ਸੈਣੀ ਸਾਹਿਬ, ਜੀ ਆਇਆਂ ਨੂੰ ਜੀ, ਨਿੱਘਾ ਸਵਾਗਤ ਹੈ ਜੀ।
ਹਾਂਜੀ ਭਾਰਤ ਸਾਹਿਬ, ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ, ਬਹੁਤ ਬਹੁਤ ਸ਼ੁਕਰੀਆ ਸੈਣੀ ਸਾਹਿਬ, ਨਿੱਘਾ ਸਵਾਗਤ ਹੈ। ਕੀ ਹਾਲ ਚਾਲ ਨੇ ਜੀ?
ਹਾਂਜੀ।
ਤੇ ਸੈਣੀ ਸਾਹਿਬ, ਅੱਜ ਮੈਂ ਇੱਕ ਖਬਰ ਦੇ ਉੱਤੇ ਤੁਹਾਡੇ ਨਾਲ ਉਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ।
ਠੀਕ ਹੈ ਜੀ, ਵਧੀਆ।
ਬੜੀ ਦਿਲਚਸਪੀ ਵਾਲੀ ਖਬਰ ਹੈ ਵੈਸੇ ਤਾਂ। ਸਾਧਵੀ ਦੇ ਨਾਲ ਰੇਪ ਮਾਮਲੇ ਦੇ ਵਿੱਚ ਜਿਹੜਾ ਸੀ ਉਹਨਾਂ ਦੇ ਉੱਤੇ ਮਾਮਲਾ ਚੱਲਿਆ ਸੀ, ਸਜ਼ਾਵਾਂ ਵੀ ਹੋ ਗਈਆਂ। Ram Rahim ਨੇ ਇੱਕ ਅਚਾਨਕ ਵਾਪਸ ਜਿਹੜੀ ਪਟੀਸ਼ਨ ਲੈ ਲਈ ਹੈ ਜੀ। ਸਜ਼ਾ ਰੁਕਵਾਉਣ ਦੇ ਲਈ ਕੀਤੀ ਸੀ ਉਹਨੇ, ਹਾਈ ਕੋਰਟ ਦੇ ਵਿੱਚ ਉਹਦਾ ਰੁਖ ਕੀਤਾ ਸੀ, ਜਾਣ ਦੀ ਗੱਲ ਕੀਤੀ ਸੀ ਤੇ ਗਿਆ ਵੀ ਸੀ, ਪਰ ਚੀਫ ਜਸਟਿਸ ਜਿਹੜੇ ਸ਼ੀਲ ਨਾਗੂ ਤੇ ਜਸਟਿਸ ਵਿਕਰਮ ਅਗਰਵਾਲ ਦੀ ਬੈਂਚ ਹੈ, ਉਹਦੇ ਸਾਹਮਣੇ ਜਿਹੜਾ Dera Sacha Sauda ਦੇ ਮੁਖੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਉਹ ਜਬਰ ਜਨਾਹ ਮਾਮਲੇ ਦੇ ਵਿੱਚ ਦਾਇਰ ਕੀਤੀ ਗਈ ਜਿਹੜੀ ਇੱਕ ਪਟੀਸ਼ਨ ਹੈ ਉਹਨੂੰ ਵਾਪਸ ਲੈਣਾ ਚਾਹੁੰਦਾ ਹੈ। ਤੇ ਇਸ ਦੇ ਨਾਲ ਹੀ ਕੋਰਟ ਨੇ ਜਿਹੜਾ ਸੀ ਉਹ ਪਟੀਸ਼ਨ ਨੂੰ ਜਿਹੜਾ ਖਾਰਜ ਕਰ ਦਿੱਤਾ। ਕਹਿੰਦੇ ਨੇ ਕਿ ਖਾਰਜ ਮੰਨੀ ਜਾਵੇਗੀ, ਪਰ ਇੱਕ ਜਿਹੜੀ ਉਹਨੂੰ ਸੁਵਿਧਾ ਹੋਰ ਦੇ ਦਿੱਤੀ ਟੇਢੇ ਢੰਗ ਦੇ ਨਾਲ। ਬੜੀ ਗੰਭੀਰ ਤੇ ਬੜੀ ਡੂੰਘੀ ਖਬਰ ਹੈ, ਪਰ ਭਵਿੱਖ ਦੇ ਵਿੱਚ ਦੁਬਾਰਾ ਪੇਸ਼ ਕਰਨ ਦੀ ਆਜ਼ਾਦੀ ਜਿਹੜੀ ਕਹਿੰਦੇ ਨੇ ਉਹ ਆਪਣੀ ਪਟੀਸ਼ਨ ਜਾਂ ਅਪੀਲ ਕਰਨਾ ਚਾਹੁਣਗੇ ਤਾਂ ਉਹ ਜਿਹੜੀ ਹੈ ਆਜ਼ਾਦੀ ਜਿਹੜੀ ਆ ਉਹਨਾਂ ਦੀ ਉਸੇ ਤਰ੍ਹਾਂ ਬਰਕਰਾਰ ਰਹੇਗੀ। ਅਸਲ ਦੇ ਵਿੱਚ ਕੀ ਮਾਮਲਾ ਹੈ ਜੀ, ਜੇ ਆਪਾਂ ਇਸ ਨੂੰ ਜਿਹੜਾ ਕਾਨੂੰਨ ਦੀ ਨਜ਼ਰ ਦੇ ਵਿੱਚ ਦੇਖੀਏ ਤਾਂ?
ਭਾਰਤ ਸਾਹਿਬ, ਬੇਨਤੀ ਇਹ ਹੈਗੀ ਆ ਜੀ ਕਿ ਜੇ ਕੋਈ ਬੰਦਾ, ਉਹਨੂੰ ਸਜ਼ਾ ਹੋਈ ਸੀ ਜੀ, ਦੋਨਾਂ ਕੇਸਾਂ ਦੇ ਵਿੱਚ ਦਸ ਦਸ ਸਾਲ ਦੀ ਸਜ਼ਾ ਸੀ।
ਜੀ।
ਕਾਨੂੰਨ ਦੇ ਵਿੱਚ ਅਕਸਰ ਜਿਹੜੀਆਂ ਸਜ਼ਾਵਾਂ ਹੁੰਦੀਆਂ ਉਹ ਇਕੱਠੀਆਂ ਚੱਲਦੀਆਂ ਹੁੰਦੀਆਂ, ਪਰ ਇਸ ਕੇਸ ਦੇ ਵਿੱਚ ਜੱਜ ਨੇ ਕਹਿ ਦਿੱਤਾ ਸੀ ਕਿ ਦੋਨੇ ਸਜ਼ਾਵਾਂ ਅਲੱਗ-ਅਲੱਗ ਚੱਲਣਗੀਆਂ।
ਜੀ। ਜੀ।
ਮਤਲਬ ਫਿਰ ਟੋਟਲ ਸਜ਼ਾ ਤਾਂ ਉਹਨੂੰ ਹੋ ਗਈ ਵੀਹ ਸਾਲ ਦੀ ਜੀ।
ਬਿਲਕੁਲ ਜੀ।
ਉਹਨੇ ਇਸ ਕੇਸ ਦੇ ਵਿੱਚ ਅਪੀਲ ਕੀਤੀ ਸੀ ਜੀ।
ਜੀ।
ਅਪੀਲ ਕੀਤੀ ਸੀ ਤੇ ਹੁਣ ਜੇ ਕਿਸੇ ਬੰਦੇ ਨੇ ਅਪੀਲ ਕੀਤੀ ਹੋਈ ਹੋਵੇ, ਉਹ ਅਪੀਲ ਨੂੰ ਵਾਪਸ ਲੈਣ ਆ ਜਾਂਦਾ ਆ ਜੀ, ਕਿ it's shocking, ਇਹ ਤਾਂ ਹੈਰਾਨਗੀ ਦੀ ਗੱਲ ਹੈਗੀ ਆ ਕਿ ਇੱਕ ਬੰਦਾ ਅਪੀਲ ਵਾਪਸ ਲੈ ਰਿਹਾ ਕਿ ਯਾਨੀ ਕਿ ਉਹਨੂੰ ਵੀਹ ਸਾਲ ਦੀ ਸਜ਼ਾ ਮਨਜ਼ੂਰ ਆ।
ਜੀ। ਜੀ।
ਹਾਂਜੀ, ਨਾਲ ਉਹ ਕਹਿ ਰਿਹਾ ਹੈਗਾ ਆ ਕਿ ਮੈਨੂੰ ਜਿਹੜੀ ਆ ਪਰਮਿਸ਼ਨ ਦੇ ਦਿੱਤੀ ਜਾਵੇ ਕਿ ਜੇ ਮੈਂ ਭਵਿੱਖ ਦੇ ਵਿੱਚ ਜਿਹੜਾ ਆ ਇਹ ਦੁਬਾਰਾ ਅਪੀਲ ਫਾਈਲ ਕਰਨੀ ਹੋਵੇ ਤੇ ਮੈਂ ਕਰ ਸਕਾਂ।
ਜੀ। ਜੀ।
ਉਹਦੇ ਤੇ ਜਿਹੜਾ ਹੈਗਾ ਆ ਸਰ, ਉਹਦਾ ਮਤਲਬ ਇਹ ਹੈਗਾ ਆ ਕਿ ਇੱਥੇ ਪਿੱਛੇ ਕੋਈ ਸਾਜ਼ਿਸ਼ ਆ, ਪਿੱਛੇ ਕੋਈ ਕਨਸਪੀਰੇਸੀ ਹੋ ਚੁੱਕੀ ਆ ਜੀ।
ਜੀ। ਜੀ।
ਹੁਣ ਇਹਦੇ ਵਿੱਚ ਜਿਹੜਾ ਇਹ ਸਮਝਣ ਵਾਲੀ ਗੱਲ ਇਹ ਹੈਗੀ ਆ ਜੀ ਕਿ ਉਹਨੇ ਜਦੋਂ ਅਪੀਲ ਵਾਪਸ ਕਰਨ ਦੀ ਜਿਹੜੀ ਆ ਉਹ ਪਰਮਿਸ਼ਨ ਲਈ ਆ, ਤੇ ਇਹ ਖਾਰਜ ਜਿਹੜੀ ਜਨਾਬ ਕਹਿ ਰਹੇ ਆ ਉਹਨੂੰ ਡਿਸਮਿਸ ਐਜ਼ ਵਿਡਰਾਨ ਲਿਖਿਆ ਜਾਂਦਾ ਆ ਕਿ ਵਾਪਸ ਲਈ ਤੇ ਤਾਂ ਖਾਰਜ ਹੋਈ ਜੀ, ਉਹ ਔਨ ਮੈਰਿਟ ਖਾਰਜ ਨਹੀਂ ਹੋਈ ਹੈਗੀ ਕਿ ਸੁਣਵਾਈ ਤੋਂ ਬਾਅਦ ਨਹੀਂ ਖਾਰਜ ਹੋਈ, ਉਹ ਵਿਡਰਾ ਕਰ ਲਈ ਉਹਨੇ ਤੇ ਉਹ ਖਾਰਜ ਕਰ ਦਿੱਤੀ ਆ ਉਹਨਾਂ ਨੇ, ਤੇ ਨਾਲ ਇਹਨੂੰ ਇੱਕ ਪਰਮਿਸ਼ਨ ਦੇ ਦਿੱਤੀ ਹੈਗੀ ਕਿ ਜੇ ਭਵਿੱਖ ਦੇ ਵਿੱਚ ਇਹਨੇ ਕਰਨੀ ਹੋਵੇ ਤੇ ਇਹ ਅਪੀਲ ਦਾਇਰ ਕਰ ਸਕਦਾ ਆ ਜੀ।
ਜੀ। ਜੀ। ਜੀ।
ਹੁਣ ਜਾਣਾ ਕੀ ਹੈ ਇਹਦਾ, ਜੇ ਇਹਦੀ ਸਾਜ਼ਿਸ਼ ਕੀ ਹੈ ਇਹਦੇ ਵਿੱਚ?
ਕਿਆ ਬਾਤ ਹੈ ਜੀ।
ਸਾਜ਼ਿਸ਼ ਇਹ ਹੈ ਕਿ ਇੱਥੇ ਮਤਲਬ ਇਹ ਆ ਕਿ ਪੋਲੀਟੀਕਲ ਕਲਾਸ ਨਾਲ ਉਹਦੀ ਕੋਈ ਸਾਂਠ ਗਾਂਠ ਹੋ ਚੁੱਕੀ ਆ।
ਜੀ।
ਹਾਂਜੀ, ਹੁਣ ਚਾਹੇ ਉਹ ਵਾਇਆ ਕਨਸਟੀਟਿਊਸ਼ਨ ਦੇ ਜਿਹੜੇ ਪ੍ਰੋਵੀਜ਼ਨ ਹੈ ਉਹਨਾਂ ਦਾ ਬੈਨੀਫਿਟ ਲੈਂਦੇ ਹੋਏ ਸਰਕਾਰ ਜਿਹੜੀ ਹੈਗੀ ਆ ਹੋਮ ਮਿਨਿਸਟਰੀ ਰਿਕਮੈਂਡ ਕਰ ਦਿੰਦੀ ਹੁੰਦੀ ਹੈਗੀ ਆ ਜੀ, ਤੇ ਉਹ ਰਾਸ਼ਟਰਪਤੀ ਜਿਹੜਾ ਹੈਗਾ ਆ ਸਜ਼ਾ ਮਾਫ ਕਰ ਸਕਦਾ ਹੈਗਾ ਆ ਜੀ, ਜਾਂ ਜਿੰਨੀ ਭੁਗਤ ਲਈ ਆ ਉਨੀ ਭੁਗਤ ਲਈ ਆ ਜੀ, ਤੇ ਬਾਕੀ ਜਿਹੜੀ ਹੈਗੀ ਆ ਉਹ ਉਹ ਵੇਵ ਆਊਟ ਕਰ ਦਿੰਦੇ ਹੈਗੇ ਆ ਜੀ, ਤੇ ਉਹਦਾ ਬਾਹਰ ਆਉਣ ਦਾ।
ਬਿਲਕੁਲ ਜੀ। ਜੀ। ਕੀ ਸੈਣੀ ਸਾਹਿਬ ਇਹਨਾਂ ਨੂੰ ਇਹਨਾਂ ਨੂੰ ਡਰ ਪੈ ਗਿਆ ਜਾਂ ਇਹਨਾਂ ਨੂੰ ਕਿਤੇ ਨਾ ਕਿਤੇ ਭਿਣਕ ਪੈ ਗਈ ਕਿ ਇਹ ਜਿਹੜੀ ਜੋ ਵੀ ਪਟੀਸ਼ਨ ਦਾਇਰ ਕੀਤੀ ਹੈ ਜਾਂ ਅਪੀਲ ਕੀਤੀ ਹੈ ਤਾਂ ਕਿ ਸਾਨੂੰ ਉਹ ਬੈਕਫਾਇਰ ਵੀ ਕਰ ਸਕਦੀ ਹੈ, ਉਹ ਤੋਂ ਪਹਿਲਾਂ ਹੀ ਜਿਹੜਾ ਇਹਨਾਂ ਨੇ ਮਤਲਬ ਕਿ ਇਹਨੂੰ ਵਾਪਸ ਲੈ ਲਿਆ ਕਿ ਤਾਂ ਕਿ ਚਾਹੇ ਉਹ ਗਵਰਨਰ ਦੇ ਗਵਰਨਰ ਦੇ ਰਾਹੀਂ ਜਾਂ ਰਾਸ਼ਟਰਪਤੀ ਦੇ ਰਾਹੀਂ ਜਿਹੜਾ ਉਸ ਨੂੰ ਸਜ਼ਾ ਨੂੰ ਜਿਹੜਾ ਹੈ ਘਟਾ ਕੇ ਜਾਂ ਉਹਨੂੰ ਖਾਰਜ ਕਰਵਾਇਆ ਜਾ ਸਕਦਾ।
ਨਹੀਂ ਭਾਈ ਸਾਹਿਬ, ਜਦੋਂ ਕਿਸੇ ਦੀ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਇਹਨਾਂ ਨੂੰ ਇੱਦਾਂ ਦੀ ਐਪਰੀਹੈਂਸ਼ਨ ਹੋ ਗਈ ਹੋਊਗੀ, ਪਰ ਕੋਰਟ ਦੇ ਕੰਮ ਦੀ ਥੋੜ੍ਹਾ ਗਾਰੰਟੀ ਹੈਗੀ ਆ ਜੀ।
ਜੀ। ਜੀ।
ਉੱਥੇ ਤਾਂ ਗਾਰੰਟੀ ਨਾਲ ਹੀ ਗੱਲ ਹੋਈ ਹੋਣੀ ਨਾ ਵੀ ਤੈਨੂੰ ਮਾਫ ਹੀ ਕਰਨਾ ਹੈ, ਉਹਨਾਂ ਨੇ ਥੋੜ੍ਹਾ ਹੈਗਾ ਆ ਵੀ ਕਹਿ ਦੇਣਾ ਵੀ ਤੈਨੂੰ ਵੀਹ ਸਾਲ ਦੀ ਹੋਈ ਆ, ਵੀਹ ਨਹੀਂ ਹੈ ਤੈਨੂੰ ਤਾਂ ਫਾਂਸੀ 'ਚ ਲੱਗਣਾ ਚਾਹੀਦਾ।
ਜੀ।
ਕੋਰਟ ਦਾ ਕੀ ਪਤਾ ਹੈਗਾ ਜੀ, ਕੋਰਟ ਨੇ ਜਿਹੜੀ ਵੀਹ ਸਾਲ ਦੀ ਵੀਹ ਸਾਲ ਹੀ ਰੱਖ ਲੈਣੀ ਜੀ।
ਜੀ।
ਉੱਥੇ ਤਾਂ ਇਹ ਸਾਜ਼ਿਸ਼ ਦੇ ਅਧੀਨ ਹੋਇਆ ਨਾ ਜੀ ਸਾਰਾ ਕੁਛ,
ਹਾਂਜੀ, ਬਿਲਕੁਲ।
ਤੇ ਇਸ ਕਰਕੇ ਜਿਹੜਾ ਹੈਗਾ ਉਹ ਸਾਜ਼ਿਸ਼ ਆ ਇਹ। ਔਰ ਦੇਖੋ ਉਹਨੂੰ ਵੀ ਪਤਾ ਆ ਕਿ ਇਹ ਨਾ ਹੋਵੇ ਕਿ ਇੱਧਰੋਂ ਮੈਂ ਵਾਪਸ ਲੈ ਲਵਾਂ, ਉੱਧਰੋਂ ਮੇਰਾ ਕੰਮ ਨਾ ਹੋਵੇ। ਉੱਥੇ ਸਰਕਾਰਾਂ ਦਾ ਕੀ ਹੁੰਦਾ ਹੈ, ਰੌਲਾ ਪੈ ਗਿਆ ਜ਼ਿਆਦਾ ਤੇ ਉਹਨਾਂ ਨੂੰ ਦੇਖਿਆ ਉਹਨਾਂ ਨੇ ਵੀ ਹਾਂ ਜੀ ਵੀ ਇਹਦੇ ਫੇਵਰ 'ਚ ਇੰਨੀਆਂ ਵੋਟਾਂ ਆ ਤੇ ਇਹਦੇ ਅਗੇਂਸਟ ਇੰਨੀਆਂ ਵੋਟਾਂ ਆ, ਤੇ ਉੱਥੇ ਤਾਂ ਵੋਟਾਂ ਨਾਲ ਡਿਸਾਈਡ ਹੋਣਾ ਨਾ ਜੀ।
ਜੀ।
ਤੇ ਉਹ ਮੁੱਕਰ, ਜੇ ਸਰਕਾਰਾਂ ਮੁੱਕਰ ਗਈਆਂ ਤਾਂ ਇਹ ਨਾ ਹੋਵੇ ਕਿ ਮੈਂ ਬਿਲਕੁਲ ਹੀ ਟੰਗਿਆ ਜਾਵਾਂ।
ਜੀ।
ਇਸ ਕਰਕੇ ਨਾਲ ਇੱਕ ਐਪਲੀਕੇਸ਼ਨ ਪਾ ਗਿਆ ਅਗਲਾ ਕਿ ਮੈਨੂੰ ਜਿਹੜੀ ਹੈਗੀ ਜੇ ਭਵਿੱਖ ਦੇ ਵਿੱਚ ਹੈ ਜੀ ਕਿ ਜੇ ਮੇਰਾ ਉੱਥੋਂ ਕੰਮ ਨਾ ਸਿਰੇ ਚੜ੍ਹਿਆ ਤੇ ਮੈਂ ਮੁੜ ਕੇ ਫੇਰ ਆ ਕੇ ਤੇ ਅਪੀਲ ਕਰ ਦਊਂਗਾ ਜੀ।
ਕਿਆ ਬਾਤ ਹੈ। ਸਕੀਮੀ। ਜੀ।
ਉਦੋਂ ਕਹਿ ਦਊਂਗਾ ਕੋਈ ਟੈਕਨੀਕਲ ਡਿਫੈਕਟ ਰਹਿ ਗਿਆ ਸੀ, ਕੋਈ ਫੈਕਟਸ ਜਿਹੜੇ ਅਸੀਂ ਐਕਸਪਲੇਨ ਨਹੀਂ ਸੀ ਕਰ ਸਕੇ ਜੀ ਉਸ ਟਾਈਮ ਤੇ।
ਜੀ। ਜੀ। ਪਰ ਇਹ ਜੋ ਕੁਝ ਵੀ ਇਹਨਾਂ ਨੇ ਕੀਤਾ ਹੈ ਕਿ ਆਉਣ ਵਾਲੀਆਂ ਜਿਹੜੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਆ, ਚਾਹੇ ਉਹ ਪੰਜਾਬ ਦੇ ਵਿੱਚ ਹੋਣੀਆਂ ਹੈ, ਕਿ ਉਹਦੇ ਮੱਦੇਨਜ਼ਰ ਦੇਖ ਰਹੇ ਹੋ ਕਿ ਕਰਕੇ ਹੋ ਰਿਹਾ ਜਾਂ ਕੁਝ ਹੋਰ ਕਾਰਨ ਹੋ ਸਕਦੇ ਆ?
ਉਹ ਇਸ ਤਰੀਕੇ ਦੇ ਨਾਲ ਹੈਗਾ ਜੀ। ਬਿਲਕੁਲ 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 ਭਾਈ ਸਾਹਿਬ, ਪੋਲੀਟੀਕਲ ਕਲਾਸ ਦਾ ਮੋਟਿਵ ਇੱਕੋ ਹੀ ਹੁੰਦਾ ਆ, ਉਹਨਾਂ ਦਾ ਹੁੰਦਾ ਇਲੈਕਸ਼ਨ ਜਿੱਤਣਾ।
ਜੀ।
ਉਹਨਾਂ ਨੇ ਕਿਸੇ ਤਰੀਕੇ ਵੀ ਹੈਗਾ ਆ ਜੇ ਉਹਨਾਂ ਨੂੰ ਮਤਲਬ ਨਹੀਂ ਹੁੰਦਾ ਹੈ ਨਾ ਉਹ ਉਹਨਾਂ ਦੇ ਇਮੋਸ਼ਨਸ ਹੁੰਦੇ ਆ, ਨਾ ਉਹਨਾਂ ਨੂੰ ਇਨਸਾਫ ਦੇਣ ਦਾ ਮਤਲਬ ਹੁੰਦਾ।
ਜੀ।
ਅਕਸਰ ਜਿਹੜਾ ਹੈਗਾ ਆ ਅਸੀਂ ਆਸ ਕਰਦੇ ਹਾਂ ਵੀ ਜਿਹੜਾ ਕੋਈ ਬੰਦਾ ਕਿਸੇ ਪੋਸਟ ਤੇ ਬੈਠਾ ਆ ਉਹ ਆਪਣੀ ਪੋਸਟ ਨਾਲ ਜਸਟਿਸ ਕਰੂਗਾ, ਹਾਂਜੀ, ਆਪਣੀ ਡਿਊਟੀ ਪ੍ਰਤੀ ਜਿਹੜੀ ਆ ਵਫਾਦਾਰ ਹੋਊਗਾ, ਇਮਾਨਦਾਰ ਹੋਊਗਾ।
ਜੀ। ਜੀ।
ਪਰ ਪੋਲੀਟੀਕਲ ਕਲਾਸ ਇੱਕ ਇੱਦਾਂ ਦੀ ਕਲਾਸ ਹੈਗੀ ਆ, ਇਹਨੂੰ ਸੱਤਾ ਚਾਹੀਦੀ ਆ, ਜਿਸ ਕੋਸਟ ਤੇ ਵੀ ਮਰਜ਼ੀ ਮਿਲ ਜਾਏ।
ਜੀ।
ਇਹਨੂੰ ਕਿਸੇ ਦਾ ਘਰ ਪਾੜ ਕੇ ਮਿਲ ਜਾਏ, ਕਿਸੇ ਦਾ ਸਿਰ ਪਾੜ ਕੇ ਮਿਲ ਜਾਏ। ਇਹ ਦੰਗੇ ਕਿੱਦਾਂ ਹੁੰਦੇ ਆ ਜੀ?
ਜੀ।
ਦੰਗੇ ਵੀ ਤਾਂ ਇਹ ਇੱਕ ਪੋਲੀਟੀਕਲ ਕਲਾਸਾਂ ਹੀ ਕਰਾਉਂਦੀਆਂ ਹੈਗੀਆਂ ਜੀ, ਉਹਨਾਂ ਦੇ ਵਿੱਚੋਂ ਸੱਤਾ ਨਿਕਲਦੀ ਹੈ ਜੀ।
ਬਿਲਕੁਲ ਜੀ। ਜੀ, ਜਿਵੇਂ ਕਿ ਆਉਣ ਵਾਲੇ ਸਮੇਂ 'ਚ ਜ਼ਿਕਰ ਤਾਂ ਇਹ ਵੀ ਹੋ ਰਿਹਾ ਆਪਣੇ, ਚਲੋ ਇਹਨਾਂ ਦੇ ਨਾਲ ਅਕਾਲੀ ਦਲ ਦੀ ਗੱਲ ਤਾਂ ਨਹੀਂ ਕਰ ਸਕਦੇ ਵੈਸੇ, ਪਰ ਸੰਕੇਤ ਜਿਹੜੇ ਨੇ ਬੀਜੇਪੀ ਤੇ ਅਕਾਲੀ ਦਲ ਜੇ Ram Rahim ਦੀ ਸਪੋਰਟ ਹੋਰ ਵਿੱਚ ਆ ਜਾਂਦੀ ਹੈ, ਮਿਲ ਜਾਂਦੀ ਟੇਢੇ ਢੰਗ ਦੇ ਨਾਲ ਤਾਂ ਮਿਲਦੀ ਹੈ, ਕੋਈ ਵੀ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਆਪਣੇ ਡੇਰਾ ਆਪਣੇ ਰਾਧਾ ਸੁਆਮੀ ਵਾਲੇ ਨੇ ਜਾਂ ਹੋਰ ਸਾਰੇ ਨੇ, ਬਿਆਸ ਵਾਲੇ ਨੇ, ਤਾਂ ਸਾਰੇ ਹੀ ਮਤਲਬ ਕਿ ਡੇਰੇ ਤਾਂ ਕਿਤੇ ਨਾ ਕਿਤੇ ਅੰਦਰ ਖਾਤੇ ਸਪੋਰਟ ਕਰ ਹੀ ਜਾਂਦੇ ਹੈ, ਚਾਹੇ ਉਹ ਅੰਦਰ ਵੀ ਹੈ ਜਾਂ ਜਿਹੜੇ ਭਗਤ ਹੈ ਉਹ ਤਾਂ ਭਗਤ ਜਿਹੜੇ ਆ ਪੂਰੀ ਭਗਤੀ ਆਪਣੀ ਕਰਦੇ, ਉਹ ਤਾਂ ਕਹਿੰਦੇ ਬਾਬੇ ਨੇ ਕੀਤਾ ਹੀ ਨਹੀਂ ਕੁਝ, ਉਹ ਤਾਂ ਇਹ ਵੀ ਵਿਸ਼ਵਾਸ ਰੱਖਦੇ ਆ ਭਾਈ ਬਾਹਰ ਆਏਗਾ ਹੀ ਆਏਗਾ।
ਸੋ ਇਹ ਬਿਲਕੁਲ, ਭਾਰੇ ਸਾਹਿਬ ਉਹਨਾਂ ਨੂੰ ਰੱਖਣਾ ਵੀ ਚਾਹੀਦਾ ਹੈਗਾ। ਸਵਾਲ ਇਹ ਹੈਗਾ, ਅਗਿਆਨਤਾ ਇੱਕ ਇੱਦਾਂ ਦੀ ਚੀਜ਼ ਹੈਗੀ ਆ ਜੀ, ਉੱਥੇ ਕੀ ਕਰੂਗਾ ਬੰਦਾ?
ਜੀ।
ਤੇ ਉਹ ਉਹ ਜਦੋਂ ਇੱਕ ਚੀਜ਼ ਜਿਹੜੀ ਹੈਗੀ ਆ ਹਾਵੀ ਹੋ ਜਾਂਦੀ ਹੈ ਨਾ, ਸ਼ਰਧਾ ਜਿਹੜੀ ਆ ਉਹ ਅੰਨੀ ਹੁੰਦੀ ਹੈ ਜੀ।
ਜੀ।
ਸ਼ਰਧਾ ਜਿਹੜੀ ਆ ਉਹਦੇ ਤੇ ਫੇਰ ਅਗਲੇ ਬੰਦੇ ਜਦੋਂ ਦਿਮਾਗ ਲਾਉਣ ਲੱਗ ਪੈਂਦੇ ਹੈਗੇ ਆ ਤੇ ਫੇਰ ਉਹ ਬਾਗੀ ਹੋ ਜਾਂਦਾ ਜੀ। ਉਹ ਪਹਿਲਾਂ ਸਮਝਾਉਂਦੇ ਹੀ ਇਹ ਹੈਗਾ, ਗੁਰੂ ਤੇ ਭਰੋਸਾ ਕਰਨਾ, ਗੁਰੂ ਤੇ ਭਰੋਸਾ ਕਰਨਾ, ਚਾਹੇ ਸਾਰੀ ਦੁਨੀਆ ਜਿਹੜੀ ਹੈ ਇੱਧਰ ਦੀ ਇੱਧਰ ਕਹਿ ਦੇ।
ਬਿਲਕੁਲ। ਜੀ।
ਹਾਂਜੀ, ਫੇਰ ਮੁੜ ਕੇ ਜਿਹੜਾ ਹੈਗਾ ਉਹ ਸਵਾਮੀ ਵਿਵੇਕਾਨੰਦ ਨੂੰ ਕਿਸੇ ਨੇ ਪੁੱਛਿਆ ਸੀ ਨਾ ਜੀ ਕਿ ਬਲਾਈਂਡ ਫੇਥ ਹੋਣਾ ਚਾਹੀਦਾ।
ਜੀ।
ਉਹਨਾਂ ਨੇ ਸੋਚ ਕੇ ਜਵਾਬ ਦਿੱਤਾ ਵੀ ਇਹ ਕਹਿਣਾ ਕੀ ਚਾਹੁੰਦਾ ਹੈਗਾ। ਉਹ ਕਹਿੰਦੇ ਯੈਸ, ਵੀ ਫੇਥ ਬਲਾਈਂਡ ਹੋਣਾ ਚਾਹੀਦਾ ਆ, ਪਰ ਜਿਸ ਤੇ ਫੇਥ ਕਰ ਰਹੇ ਹੈਗੇ ਉਹ ਬਲਾਈਂਡ ਨਹੀਂ ਹੋਣਾ ਚਾਹੀਦਾ ਹੈਗਾ।
ਜੀ। ਜੀ।
ਹੁਣ ਜੇ ਕੀ ਕਮ ਸੇ ਕਮ ਬੰਦਾ ਤਾਂ ਜਿਹੜਾ ਹੈਗਾ ਸਹੀ ਹੋਵੇ ਜੀ, ਜਿੱਥੇ ਤੁਸੀਂ ਬਲਾਈਂਡ ਫੇਥ ਕਰਦੇ ਆ।
ਬਿਲਕੁਲ ਜੀ।
ਸਰ thank you ਜੀ, thank.
Thank you ਜੀ, ਸ਼ੁਕਰੀਆ ਸੈਣੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਲਈ। ਜੀ ਦੋਸਤੋ, ਇਹ ਸਨ ਜੀ ਆਪਣੇ ਨਾਲ ਰਾਜਨ ਸੈਣੀ ਜੀ।